ਅੱਜ ਅਸੀਂ ਬਹੁਤ ਹੀ ਇੱਕ ਟੇਸਟੀ ਜਿਹੜੀ ਹੈ ਰੈਸਪੀ ਤਿਆਰ ਕਰਾਂਗੇ, ਇੱਕ ਅਜਿਹੀ ਰੈਸਪੀ ਕਿ ਜਿਸ ਨੂੰ ਦੇਖਦੇ ਹੀ ਮੂੰਹ ਦੇ ਵਿੱਚ ਪਾਣੀ ਆ ਜਾਏਗਾ। ਸੋ ਅੱਜ ਦੀ ਰੈਸਪੀ ਹੈ ਜੀ ਪਨੀਰ ਟਿੱਕਾ ਮਸਾਲਾ ਦੀ ਰੈਸਪੀ। ਇਹ ਰੈਸਪੀ ਜਿਹੜੀ ਹੈ ਜੀ ਮੈਂ ਅੱਜ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਬਹੁਤ ਹੀ ਵਧੀਆ ਜਿਹੜਾ ਹੈ, ਬਹੁਤ ਟੇਸਟੀ ਜਿਹੜਾ ਹੈ ਇਸ ਤਰੀਕੇ ਦੇ ਨਾਲ ਪਨੀਰ ਟਿੱਕਾ ਮਸਾਲਾ ਬਣ ਕੇ ਤਿਆਰ ਹੁੰਦਾ। ਤੇ ਸਵਾਗਤ ਕਰਦੀ ਹਾਂ ਤੁਹਾਡਾ ਸਾਰਿਆਂ ਦਾ। ਸਤਿ ਸ਼੍ਰੀ ਅਕਾਲ, ਮੈਂ Ravi Malhotra, Ravi Malhotra kitchen 'ਚ ਤੁਹਾਡਾ ਸਵਾਗਤ ਕਰਦੀ ਹਾਂ। ਸੋ ਸਭ ਤੋਂ ਪਹਿਲਾਂ ਅਸੀਂ ਜੀ ਇੱਕ ਜਿਹੜਾ ਹੈ ਵੱਡਾ ਖੁੱਲ੍ਹਾ ਬਰਤਨ ਲੈਣਾ ਹੈ, ਕੱਚ ਦਾ ਅਸੀਂ ਜਿਹੜਾ ਹੈ ਡੋਂਗਾ ਲਿਆ ਹੈ। ਉਹਦੇ ਵਿੱਚ ਅਸੀਂ ਇੱਕ ਕੌਲੀ ਜਿਹੜੀ ਹੈ ਦਹੀਂ ਦੀ ਪਾਈ ਹੈ ਤੇ ਨਾਲ ਹੀ ਅਸੀਂ ਜਿਹੜੇ ਸੁੱਕੇ ਮਸਾਲੇ, ਨਮਕ, ਲਾਲ ਮਿਰਚ ਪਾਊਡਰ, ਹਲਦੀ ਪਾਊਡਰ, ਧਨੀਆ ਪਾਊਡਰ, ਇਹ ਹੈ ਜੀ ਗਰਮ ਮਸਾਲਾ ਤੇ ਨਾਲ ਹੀ ਹੈ ਜੀ ਜੀਰਾ ਪਾਊਡਰ ਤੇ ਥੋੜ੍ਹੀ ਜਿਹੀ ਅਸੀਂ ਪਾਈ ਹੈ ਜੀ ਇਹਦੇ ਵਿੱਚ ਕਸੂਰੀ ਮੇਥੀ। ਇਸ ਨੂੰ ਅਸੀਂ ਹੱਥ ਦੇ ਉੱਤੇ ਮਸਲ ਕੇ ਪਾਇਆ ਹੈ ਤੇ ਨਾਲ ਹੀ ਅਸੀਂ ਥੋੜ੍ਹਾ ਜਿਹਾ ਧਨੀਆ, ਹਰਾ ਧਨੀਆ ਲਿਆ ਹੈ। ਇਹ ਚੀਜ਼ਾਂ ਪਾਉਣ ਤੋਂ ਬਾਅਦ ਨਾਲ ਹੀ ਅਸੀਂ ਜਿਹੜਾ ਹੈ ਜੀ ਪਨੀਰ, ਇਸ ਨੂੰ ਅਸੀਂ ਥੋੜ੍ਹੇ ਛੋਟੇ ਪੀਸਾਂ ਦੇ ਵਿੱਚ ਕੱਟਿਆ ਹੋਇਆ ਹੈ, ਸ਼ਿਮਲਾ ਮਿਰਚ ਹੈ ਤੇ ਨਾਲ ਹੀ ਅਸੀਂ ਜਿਹੜੇ ਪਿਆਜ਼ ਹਨ ਇਹਨਾਂ ਨੂੰ ਅਸੀਂ ਜਿਹੜਾ ਖੋਲ੍ਹ ਕੇ ਪਾਇਆ ਹੈ ਪਿਆਜ਼ਾਂ ਨੂੰ ਥੋੜ੍ਹਾ ਵੱਡੇ ਸਾਈਜ਼ਾਂ ਦੇ ਵਿੱਚ। ਤੇ ਸਾਰੀਆਂ ਚੀਜ਼ਾਂ ਪਾਉਣ ਤੋਂ ਬਾਅਦ ਅਸੀਂ ਇਹਨਾਂ ਨੂੰ ਜਿਹੜਾ ਹੈ ਜੀ ਚੰਗੀ ਤਰ੍ਹਾਂ ਮਿਕਸ ਕਰ ਲੈਣਾ, ਤਾਂ ਜੋ ਜਿਹੜੇ ਸਾਡੇ ਮਸਾਲੇ ਹਨ ਜੀ ਉਹ ਸਾਰੇ ਜਿਹੜੇ ਹਨ ਮਸਾਲੇ ਸਬਜ਼ੀਆਂ ਦੇ ਉੱਤੇ ਅੱਛੀ ਤਰ੍ਹਾਂ ਕੋਟ ਹੋ ਜਾਣ। ਚੰਗੀ ਤਰ੍ਹਾਂ ਇਹਨਾਂ ਨੂੰ ਜਿਹੜਾ ਅਸੀਂ ਮਿਕਸ ਕਰਨਾ। ਸੋ ਮਸਾਲੇ ਚੰਗੀ ਤਰ੍ਹਾਂ ਜਿਹੜੇ ਹਨ ਮਿਕਸ ਜਦੋਂ ਹੋ ਜਾਣ ਤਾਂ ਉਸ ਤੋਂ ਬਾਅਦ ਜਿਹੜਾ ਹੈ ਜੀ ਇਹਨੂੰ ਅਸੀਂ ਜਿਹੜੇ ਹਨ ਸਬਜ਼ੀਆਂ ਹਨ ਜਿਨ੍ਹਾਂ ਨੂੰ ਅਸੀਂ ਮੈਰੀਨੇਟ ਕੀਤਾ ਹੈ, ਇਹਨਾਂ ਨੂੰ ਅਸੀਂ ਥੋੜ੍ਹੀ ਦੇਰ ਵਾਸਤੇ ਜਿਹੜਾ ਹੈ ਢੱਕ ਕੇ ਰੱਖਣਾ ਹੈ। ਸੋ ਚੰਗੀ ਤਰ੍ਹਾਂ ਇਹਨਾਂ ਨੂੰ ਮੈਰੀਨੇਟ ਕਰ ਲੈਣਾ ਤੇ ਢੱਕਣ ਦੇ ਕੇ ਤੇ ਹੁਣ ਅਸੀਂ ਇਹਨਾਂ ਨੂੰ ਜਿਹੜਾ ਹੈ ਅੱਧਾ ਕੁ ਘੰਟੇ ਵਾਸਤੇ ਜਿਹੜਾ ਹੈ ਜੀ ਰੱਖ ਦਿਆਂਗੇ। ਤੇ ਦੂਸਰੇ ਪਾਸੇ ਅਸੀਂ ਮਸਾਲਾ ਤਿਆਰ ਕਰਾਂਗੇ। ਤਿੰਨ ਟਮਾਟਰ ਲਏ ਹਨ ਔਰ ਚਾਰ ਕਮ ਹਰੀਆਂ ਮਿਰਚਾਂ ਲਈਆਂ ਹਨ। ਇਹਨਾਂ ਨੂੰ ਅਸੀਂ ਜਿਹੜਾ ਹੈ ਜੀ ਗ੍ਰਾਈਂਡ ਕਰ ਲਿਆ ਹੈ, ਮਸਾਲਾ ਤਿਆਰ ਕਰ ਲਿਆ ਹੈ ਇਹਨਾਂ ਦਾ ਅਸੀਂ ਗ੍ਰਾਈਂਡ ਕਰਕੇ। ਤੇ ਨਾਲ ਹੀ ਅਸੀਂ ਜਿਹੜਾ ਹੈ ਜੀ ਲਿਆ ਹੈ ਜੀ ਲਸਣ ਤੇ ਅਦਰਕ, ਇਹਨਾਂ ਨੂੰ ਅਸੀਂ ਕੁੱਟ ਲਿਆ ਹੈ। ਸੋ ਕੁੱਟ ਕੇ ਜਿਹੜਾ ਹੈ ਮਸਾਲਾ ਬਹੁਤ ਹੀ ਵਧੀਆ ਬਣਦਾ। ਦੂਸਰੇ ਪਾਸੇ ਅਸੀਂ ਕੜਾਹੀ ਵੀ ਜਿਹੜੀ ਗਰਮ ਕਰ ਲਈ ਹੈ। ਕੜਾਹੀ ਦੇ ਗਰਮ ਹੋਣ ਤੇ ਇਸ ਦੇ ਵਿੱਚ ਅਸੀਂ ਪਾਇਆ ਹੈ ਜੀ ਜਿਹੜਾ ਕੁਕਿੰਗ ਆਇਲ ਤੇ ਨਾਲ ਹੀ ਅਸੀਂ ਇੱਕ ਵੱਡਾ ਟੁਕੜਾ ਜਿਹੜਾ ਹੈ ਪਾ ਦਿੱਤਾ ਹੈ ਜੀ ਬਟਰ ਦਾ। ਸੋ ਗਰਮ ਹੋਣ ਤੇ ਇਸ ਦੇ ਵਿੱਚ ਹੁਣ ਅਸੀਂ ਪਾਵਾਂਗੇ ਜੀਰਾ, ਜਿਹੜਾ ਹੈ ਇੱਕ ਚਮਚ ਜੀਰੇ ਦਾ ਪਾਇਆ ਹੈ। ਸੋ ਜੀਰਾ ਵੀ ਜਿਹੜਾ ਥੋੜ੍ਹਾ ਜਿਹਾ ਜਦੋਂ ਹਲਕਾ ਜਿਹਾ ਬਰਾਊਨ ਹੋ ਜਾਏਗਾ, ਭੁੱਜੇਗਾ, ਤਾਂ ਉਸ ਤੋਂ ਬਾਅਦ ਅਸੀਂ ਨਾਲ ਹੀ ਜਿਹੜਾ ਲਸਣ ਤੇ ਅਦਰਕ ਜਿਹੜਾ ਅਸੀਂ ਕੁੱਟਿਆ ਹੋਇਆ ਹੈ ਉਹਨੂੰ ਪਾ ਕੇ ਥੋੜ੍ਹਾ ਜਿਹਾ ਅਸੀਂ ਭੁੰਨ ਲਾਂਗੇ। ਹਲਕਾ ਜਿਹਾ ਭੁੰਨਣਾ, ਬਹੁਤ ਜ਼ਿਆਦਾ ਨਹੀਂ ਭੁੰਨਣਾ। ਹਲਕਾ ਜਿਹਾ ਭੁੰਨਣ ਤੋਂ ਬਾਅਦ ਜਿਹੜਾ ਹੈ ਅਸੀਂ ਨਾਲ ਹੀ ਜਿਹੜੇ ਹਨ ਜੀ ਟਮਾਟਰ ਜਿਹੜੇ ਗ੍ਰਾਈਂਡ ਕੀਤੇ ਹੋਏ ਹਨ, ਟਮਾਟਰ ਤੇ ਹਰੀਆਂ ਮਿਰਚਾਂ, ਇਹ ਪੇਸਟ ਜਿਹੜੀ ਹੈ ਇਹ ਪਾ ਦੇਣੀ ਹੈ। ਇਹਨੂੰ ਵੀ ਨਾਲ ਹੀ ਅਸੀਂ ਭੁੰਨ ਲੈਣਾ ਤਾਂ ਜੋ ਟਮਾਟਰ ਵੀ ਜਿਹੜੇ ਚੰਗੀ ਤਰ੍ਹਾਂ ਭੁੱਜ ਜਾਣ ਲਸਣ ਅਦਰਕ ਦੇ ਨਾਲ ਹੀ।
ਸੋ ਚੰਗੀ ਤਰ੍ਹਾਂ ਜਦੋਂ ਟਮਾਟਰਾਂ ਦਾ ਵੀ ਪਾਣੀ ਸੁੱਕ ਜਾਏਗਾ ਤੇ ਅੱਛੀ ਤਰ੍ਹਾਂ ਟਮਾਟਰ ਵੀ ਜਿਹੜੇ ਭੁੱਜ ਜਾਣਗੇ। ਇਸ ਦੇ ਵਿੱਚ ਅਸੀਂ ਜੀ, ਸੋ ਦੇਖ ਸਕਦੇ ਹੋ ਕਿ ਟਮਾਟਰ ਵੀ ਭੁੱਜ ਗਏ ਚੰਗੀ ਤਰ੍ਹਾਂ। ਮਸਾਲਾ ਜਿਹੜਾ ਸਾਡਾ ਟਮਾਟਰਾਂ ਦਾ ਵੀ ਤਿਆਰ ਹੋ ਗਿਆ। ਤੇ ਹੁਣ ਇਸ ਦੇ ਵਿੱਚ ਅਸੀਂ ਜਿਹੜੇ ਹਨ ਜੀ ਥੋੜ੍ਹਾ ਜਿਹਾ ਮਸਾਲੇ ਦੇ ਹਿਸਾਬ ਦੇ ਨਾਲ ਨਮਕ, ਹਲਦੀ, ਲਾਲ ਮਿਰਚ ਪਾਊਡਰ ਤੇ ਥੋੜ੍ਹੀ ਜਿਹੀ ਦੇਗੀ ਮਿਰਚ ਇਹ ਜਿਹੜੀ ਹੈ ਜੀ ਪਾਈ ਹੈ। ਸੋ ਇਹਦੇ ਨਾਲ ਜਿਹੜਾ ਹੈ ਸਾਡੇ ਮਸਾਲੇ ਦਾ ਥੋੜ੍ਹਾ ਜਿਹਾ ਸਵਾਦ ਜਿਹੜਾ ਹੈ ਉਹ ਵੀ ਮਸਾਲੇ ਪਾਉਣ ਦੇ ਨਾਲ, ਸੁੱਕੇ ਮਸਾਲੇ ਪਾਉਣ ਦੇ ਨਾਲ ਥੋੜ੍ਹਾ ਵਧੀਆ ਬਣ ਜਾਏਗਾ। ਤੇ ਇਹ ਪਾਉਣ ਤੋਂ ਬਾਅਦ ਅਸੀਂ ਇਹਨਾਂ ਨੂੰ ਫਿਰ ਥੋੜ੍ਹਾ ਜਿਹਾ ਭੁੰਨ ਲਾਂਗੇ ਮਸਾਲੇ ਨੂੰ। ਸੋ ਮਸਾਲੇ ਦਾ ਇੱਕ ਵਧੀਆ ਰੰਗ ਬਣ ਜਾਏਗਾ ਭੁੱਜਣ ਤੋਂ ਬਾਅਦ ਔਰ ਵਧੀਆ ਟੇਸਟ ਵੀ ਆਉਂਦਾ ਹੈ ਮਸਾਲੇ ਨੂੰ ਭੁੰਨਣ ਦੇ ਨਾਲ। ਸੋ ਮਸਾਲਾ ਜਿਹੜਾ ਹੈ ਜਿੰਨਾ ਵਧੀਆ ਭੁੱਜਿਆ ਹੋਏਗਾ, ਉਨੀ ਹੀ ਵਧੀਆ ਜਿਹੜੀ ਸਬਜ਼ੀ ਹੈ ਬਣ ਕੇ ਤਿਆਰ ਹੁੰਦੀ ਹੈ। ਤੇ ਹੁਣ ਅਸੀਂ ਇਹਦੇ ਵਿੱਚ ਜੀ ਜੋ ਮੈਰੀਨੇਟ ਕੀਤੀਆਂ ਹੋਈਆਂ ਸਬਜ਼ੀਆਂ ਹਨ ਜੀ, ਪਨੀਰ, ਸ਼ਿਮਲਾ ਮਿਰਚ, ਪਿਆਜ਼, ਇਹ ਸਾਰੇ ਜਿਹੜੇ ਹਨ ਪਾਵਾਂਗੇ। ਸੋ ਅਜਿਹੀ ਰੈਸਪੀ ਹੈ ਜੀ, ਤੁਸੀਂ ਪਨੀਰ ਟਿੱਕਾ ਜਿਹੜਾ ਹੈ ਰੈਸਟੋਰੈਂਟ ਤੋਂ, ਬਾਜ਼ਾਰ ਤੋਂ ਜਦੋਂ ਲੈ ਕੇ ਆਉਂਦੇ ਹੋ ਤਾਂ ਬਹੁਤ ਹੀ ਜਿਹੜਾ ਹੈ ਸਾਨੂੰ ਕੋਸਟਲੀ ਪੈਂਦਾ। ਸੋ ਇਸ ਤਰ੍ਹਾਂ ਅਸੀਂ ਜੇਕਰ ਘਰ ਦੇ ਵਿੱਚ ਆਪ ਹੀ ਤਿਆਰ ਕਰਾਂਗੇ ਤਾਂ ਬਹੁਤ ਹੀ ਵਧੀਆ ਜਿਹੜਾ ਹੈ, ਬਹੁਤ ਵਧੀਆ ਟੇਸਟ ਜਿਹੜਾ ਹੈ ਇਹਦਾ ਬਣਦਾ ਹੈ। ਸੋ ਰੈਸਟੋਰੈਂਟ ਤੋਂ ਵੀ ਵਧੀਆ ਟੇਸਟ ਵਧੀਆ ਬਣਦਾ ਹੈ ਔਰ ਜ਼ਿਆਦਾ ਸਾਨੂੰ ਇਹ ਕੋਸਟਲੀ ਵੀ ਨਹੀਂ ਪੈਂਦਾ ਘਰ ਬਣਾਵਾਂਗੇ ਤਾਂ। ਸੋ ਇੱਕ ਵਾਰ ਜੇਕਰ ਤੁਸੀਂ ਇਹ ਘਰ ਬਣਾ ਕੇ ਦੇਖੋਗੇ ਤਾਂ ਤੁਸੀਂ ਰੋਜ਼ ਹੀ ਜਿਹੜਾ ਹੈ ਇਹ ਬਣਾ ਕੇ ਤੁਹਾਡਾ ਦਿਲ ਕਰੇਗਾ ਕਿ ਰੋਜ਼ ਹੀ ਬਣਾ ਕੇ ਖਾਇਆ ਜਾਏ। ਸੋ ਸਾਰੀਆਂ ਸਬਜ਼ੀਆਂ ਜਦੋਂ ਅਸੀਂ ਪਾ ਲਈਆਂ ਤੇ ਇਹਨਾਂ ਨੂੰ ਜਿਹੜਾ ਅੱਛੀ ਤਰ੍ਹਾਂ ਅਸੀਂ ਜਿਹੜਾ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਜਿਹੜਾ ਇਸ ਨੂੰ ਅਸੀਂ ਜਿਹੜਾ ਹੈ ਮਿਕਸ ਕਰ ਲੈਣਾ, ਤਾਂ ਜੋ ਸਾਰੇ ਹੀ ਜਿਹੜੀਆਂ ਸਬਜ਼ੀਆਂ ਹਨ ਅੱਛੀ ਤਰ੍ਹਾਂ ਮਸਾਲੇ ਦੇ ਵਿੱਚ ਜਿਹੜੀਆਂ ਹਨ ਮਿਕਸ ਹੋ ਜਾਣ। ਤੇ ਥੋੜ੍ਹਾ ਜਿਹਾ ਜਦੋਂ ਮਿਕਸ ਕਰਾਂਗੇ ਤਾਂ ਥੋੜ੍ਹਾ ਜਿਹਾ ਜਿਹੜਾ ਹੈ ਪਾਣੀ ਜਿਹੜਾ ਹੈ ਸਬਜ਼ੀਆਂ ਜਿਹੜੀਆਂ ਛੱਡਦੀਆਂ ਹਨ, ਦਹੀਂ ਕਿਉਂਕਿ ਪਾਇਆ ਹੋਇਆ ਹੈ ਵਿੱਚ, ਇਸ ਕਰਕੇ ਥੋੜ੍ਹਾ ਜਿਹਾ ਇਹਨੂੰ ਅਸੀਂ ਨਾਲ ਨਾਲ ਹਿਲਾਈ ਜਾਣਾ ਤਾਂ ਜੋ ਸਬਜ਼ੀਆਂ ਜਿਹੜੀਆਂ, ਮਸਾਲਾ ਜਿਹੜਾ ਹੈ ਸਾਡਾ ਨੀਚੇ ਨਾ ਲੱਗੇ। ਸੋ ਦੋ ਤਿੰਨ ਵਾਰ ਜਿਹੜਾ ਹੈ ਇਸ ਨੂੰ ਹੌਲੀ ਹੌਲੀ ਅਸੀਂ ਨਾਲ ਨਾਲ ਪਕਾਈ ਜਾਣਾ ਔਰ ਨਾਲ ਨਾਲ ਹਿਲਾਈ ਜਾਣਾ। ਸੋ ਦੇਖ ਸਕਦੇ ਹੋ ਕਿ ਸਬਜ਼ੀਆਂ ਦਾ ਜਿਹੜਾ ਹੈ ਜੀ ਕਲਰ ਵੀ ਬਹੁਤ ਵਧੀਆ ਜਿਹੜਾ ਬਣ ਗਿਆ ਹੈ ਸਬਜ਼ੀ ਦਾ ਆਪਣੇ, ਜੋ ਅਸੀਂ ਪਨੀਰ ਬਟਰ ਮਸਾ ਪਨੀਰ ਟਿੱਕਾ ਮਸਾਲਾ ਬਣਾਇਆ ਹੈ। ਸੋ ਸਬਜ਼ੀ ਜਿਹੜੀ ਹੈ ਜੀ ਸਾਡੀ ਬਹੁਤ ਹੀ ਜਲਦੀ ਤਿਆਰ ਹੋ ਗਈ ਹੈ। ਸੋ ਇੱਕ ਬਹੁਤ ਹੀ ਈਜ਼ੀ ਰੈਸਪੀ ਹੈ। ਇਸ ਤਰੀਕੇ ਦੇ ਨਾਲ ਅਸੀਂ ਘਰ ਹੀ ਜਿਹੜਾ ਪਨੀਰ ਟਿੱਕਾ ਮਸਾਲਾ ਬਣਾ ਸਕਦੇ ਹਾਂ। ਸੋ ਸਬਜ਼ੀ ਦੇ ਤਿਆਰ ਹੋਣ ਤੋਂ ਬਾਅਦ ਹੁਣ ਇਸ ਦੇ ਵਿੱਚ ਅਸੀਂ ਪਾ ਦਿੱਤਾ ਹੈ ਜੀ ਹਰਾ ਧਨੀਆ ਤੇ ਮਿਕਸ ਕਰ ਲਾਂਗੇ ਇਹਨੂੰ ਇੱਕ ਵਾਰੀ ਫੇਰ ਜਰਾ ਚੰਗੀ ਤਰ੍ਹਾਂ।
ਸੋ ਨਾਨ ਦੇ ਨਾਲ, ਫੁਲਕਿਆਂ ਦੇ ਨਾਲ ਇਹ ਸਬਜ਼ੀ ਜਿਹੜੀ ਹੈ ਜੀ, ਪਨੀਰ ਟਿੱਕਾ ਮਸਾਲਾ, ਬਹੁਤ ਹੀ ਬਹੁਤ ਟੇਸਟੀ ਲੱਗਦਾ ਹੈ। ਸੋ ਘਰ ਦੇ ਵਿੱਚ ਕੋਈ ਗੈਸਟ ਆ ਜੇ ਤਾਂ ਅਸੀਂ ਇਹ ਸਪੈਸ਼ਲ ਜਿਹੜਾ ਤਿਆਰ ਕਰ ਸਕਦੇ ਹਾਂ, ਕਿਉਂਕਿ ਇਹ ਰੈਸਟੋਰੈਂਟ ਤੋਂ ਬਿਲਕੁਲ ਇਹਦਾ ਟੇਸਟ ਘੱਟ ਨਹੀਂ ਹੋਏਗਾ, ਬਹੁਤ ਵਧੀਆ ਹੋਏਗਾ। ਸੋ ਸਬਜ਼ੀ ਸਾਡੀ ਜੀ ਤਿਆਰ ਹੋ ਗਈ ਹੈ। ਬਹੁਤ ਹੀ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਹੈ। ਸੋ ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਇਹ ਰੈਸਪੀ ਜਿਹੜੀ ਹੈ ਜ਼ਰੂਰ ਪਸੰਦ ਆਈ ਹੋਵੇਗੀ। ਸੋ ਵੀਡੀਓ ਦੇਖਣ ਦੇ ਵਾਸਤੇ ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।